ਬਿਕਰਮ ਮਜੀਠੀਆ ਮੈਟਰ ਦੇ ਉੱਤੇ ਆਖਿਰ ਹਾਈ ਕੋਰਟ ਦਾ ਜਵਾਬ ਆ ਚੁੱਕਿਆ, ਸੁਣਵਾਈ ਹੋ ਚੁੱਕੀ ਹੈ, ਵਿਜੀਲੈਂਸ ਦੇ ਵੱਲੋਂ ਦੁਬਾਰਾ ਸਮਾਂ ਮੰਗਿਆ ਗਿਆ। ਇਹ ਪੂਰਾ ਮਾਮਲਾ ਕੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ ਔਰ ਖਾਸ ਤੌਰ ਦੇ ਉੱਤੇ aam admi party ਸੰਬੰਧੀ, aam admi party ਦੇ ਕੁਝ ਐਮਐਲਏਜ਼ ਦੇ ਨਾਮ, ਉਹਨਾਂ ਦੇ ਸਿਗਨੇਚਰਸ ਸੁਰਖੀਆਂ ਬਣ ਰਹੇ ਸੀ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸ਼ੁਰੂਆਤ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਤੋਂ। ਐਂ ਲੱਗਦਾ ਸੀ ਕਿ ਸ਼ਾਇਦ ਅੱਜ ਬਿਕਰਮ ਸਿੰਘ ਮਜੀਠੀਆ ਵਾਸਤੇ ਕੁਝ ਸੁਖਾਲਾ ਹੋਵੇ, ਪਰ ਹੁਣ 29 ਤਰੀਕ ਤੱਕ ਫੇਰ ਗੱਲ ਅੱਗੇ ਪੈ ਗਈ ਹੈ। ਕਿਵੇਂ ਦੇਖਦੇ ਹੋ ਅੱਜ ਦੀ ਸੁਣਵਾਈ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਜਦੋਂ ਵਿਜੀਲੈਂਸ ਦਾ ਕੇਸ ਦਰਜ ਹੋਇਆ ਹੋਵੇ ਤੇ ਕਾਨੂੰਨਨ ਹਾਈ ਕੋਰਟ ਜਾਂ ਜਿਹੜੀਆਂ ਲੋਅਰ ਕੋਰਟਸ ਹੁੰਦੀਆਂ, ਉਹ ਰਿਕਾਰਡ ਤਲਬ ਤਾਂ ਕਰਦੀਆਂ ਕਰਦੀਆਂ, ਨਾਲ ਪੱਖ ਵੀ ਸੁਣਦੀਆਂ, ਸਰਕਾਰ ਦਾ ਪੱਖ ਵੀ ਸੁਣਦੀਆਂ। ਸਰਕਾਰ ਵੱਲੋਂ ਐਡਵੋਕੇਟ ਜਨਰਲ ਜਾਂ ਅਸਿਸਟੈਂਟ ਐਡਵੋਕੇਟ ਜਨਰਲ ਪੇਸ਼ ਹੁੰਦੇ ਨੇ। ਉਹ ਦੱਸਦੇ ਨੇ ਬਈ ਅਗਰ ਇਹਨਾਂ ਨੂੰ ਤੁਸੀਂ ਜ਼ਮਾਨਤ ਦੇ ਦੋਗੇ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਪ੍ਰਭਾਵਿਤ ਹੋ ਸਕਦੀ ਆ। ਉਹਦੇ ਵਿੱਚ ਹਜੇ ਉਹਨਾਂ ਨੇ ਪਹਿਲਾਂ ਜਿਹੜੀ ਇਹ ਜ਼ਮਾਨਤ ਅਰਜ਼ੀ ਸੀਗੀ, ਇਹਦੇ ਉੱਤੇ ਲੋਅਰ ਕੋਰਟ ਤੋਂ ਤਾਂ ਰੱਦ ਕਰ ਦਿੱਤੀ ਗਈ ਸੀ, ਬਾਅਦ 'ਚ ਹਾਈ ਕੋਰਟ ਲਗਾਈ ਹੋਈ ਸੀ। ਹਾਈ ਕੋਰਟ ਦੇ ਵਿੱਚੋਂ ਇਹ ਕਿਹਾ ਗਿਆ ਸੀ ਕਿ ਤੁਸੀਂ 14 ਦਿਨਾਂ ਦੇ ਵਿੱਚ ਆਪਣਾ ਜਵਾਬ ਦਾਵਾ ਦਾਖਲ ਕਰੋ, ਲੇਕਿਨ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਵਾਬ ਦਾਖਲ ਨਹੀਂ ਕੀਤਾ। ਉਹਨਾਂ ਨੇ ਹਜੇ ਹੋਰ ਸਮਾਂ ਮੰਗ ਲਿਆ ਕਿ ਸਾਨੂੰ ਹੋਰ ਸਮੇਂ ਦੀ ਲੋੜ ਹੈ ਤੇ 29 ਤਰੀਕ ਯਾਨੀ 29 ਅਕਤੂਬਰ ਜਿਹੜੀ ਹੈ ਉਹ ਹਾਈ ਕੋਰਟ ਦੇ ਜੱਜ ਨੇ ਉਹਦੀ ਤਰੀਕ ਪਾਈ ਹੈ। ਹੁਣ 29 ਤਰੀਕ ਨੂੰ ਵਿਜੀਲੈਂਸ ਜਿਹੜੀ ਆਪਣੀ ਫਾਈਲ ਜਾਂ ਜਵਾਬ ਲੈ ਕੇ ਜਾਵੇਗੀ ਬਈ ਬਿਕਰਮ ਮਜੀਠੀਆ ਦੇ ਕੇਸ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਦੇਣ ਦੇ ਵਿੱਚ ਵਿਜੀਲੈਂਸ ਬਿਊਰੋ ਨੂੰ ਕੀ ਕੀ ਆਬਜੈਕਸ਼ਨਸ ਹੈਗੀਆਂ, ਕਿਉਂਕਿ ਇਨਵੈਸਟੀਗੇਸ਼ਨ ਏਜੰਸੀ ਹੈ ਵਿਜੀਲੈਂਸ ਬਿਊਰੋ, ਆਪਣੇ ਆਪ 'ਚ ਸਖਮ ਹੈ, ਪ੍ਰਤੱਖ ਹੈਗੀ ਆ ਤੇ ਮਜ਼ਬੂਤ ਹੈਗੀ ਆ। ਸੋ ਉਹਨਾਂ ਦੀ ਹਜੇ ਜਾਂਚ ਚੱਲ ਰਹੀ ਹੈ, ਕਿਉਂਕਿ 40,000 ਪੰਨਿਆਂ ਦੀ ਕਰੀਬ ਪੇਜਾਂ ਦੀ ਚਾਰਜ ਸ਼ੀਟ ਉਹਨਾਂ ਨੇ ਬਿਕਰਮ ਮਜੀਠੀਆ ਦੇ ਖਿਲਾਫ ਫਾਈਲ ਕਰ ਦਿੱਤੀ ਹੋਈ ਹੈ ਔਰ ਹਜੇ ਉਹਨਾਂ ਨੇ ਨਾਲ ਸਟਿਲ ਇਹ ਵੀ ਲਿਖਿਆ ਹੋਇਆ ਵੀ ਇਹਦੇ ਵਿੱਚ ਤਫਤੀਸ਼ ਜਿਹੜੀ ਆ ਜਾਰੀ ਹੈ। ਉਸ ਤਫਤੀਸ਼ ਦੇ ਵਿੱਚ ਜਿਵੇਂ ਗਜਪਤ ਸਿੰਘ ਗਰੇਵਾਲ ਨੂੰ ਸੰਮਣ ਕੀਤਾ ਗਿਆ ਔਰ ਉਸੇ ਤਫਤੀਸ਼ ਦੇ ਵਿੱਚ ਜਿਹੜਾ ਵਾ ਬੀਬੀ ਗੁਰਨੀਤ ਕੌਰ ਮਜੀਠੀਆ ਦੇ ਖਿਲਾਫ ਜਾਂਚ ਚੱਲ ਰਹੀ ਹੈ। ਇਸ ਕਰਕੇ ਉਹ ਤਫਤੀਸ਼ ਨੂੰ ਹਜੇ ਔਨ ਰੱਖਿਆ ਹੋਇਆ। ਲੇਕਿਨ ਜਿਹੜੀ ਮੇਰੀ ਆਪਣੀ ਨਿੱਜੀ ਸੋਚ ਹੈਗੀ ਆ ਕਿ ਬਿਕਰਮ ਮਜੀਠੀਆ ਦਾ ਜਿਹੜਾ ਲੈਣ ਦੇਣ ਦਾ ਜੋ ਹਿਸਾਬ ਕਿਤਾਬ ਹੈ, ਉਹ ਵਿਜੀਲੈਂਸ ਬਿਊਰੋ ਬੇਨਕਾਬ ਕਰ ਚੁੱਕੀ ਹੈ। ਉਹਨੂੰ ਪੂਰਾ ਉਹਨਾਂ ਨੇ ਕੱਢ ਕੇ ਬਾਹਰ ਰੱਖ ਛੱਡਿਆ ਕਿ ਆਹ ਪੈਸਾ ਇੱਥੋਂ ਆਇਆ, ਇਸ ਕੰਪਨੀਆਂ ਤੋਂ ਆਇਆ, ਇਸ ਕੰਪਨੀਆਂ 'ਚ ਗਿਆ, ਆਹ ਬਲੈਕ ਗਿਆ, ਆਹ ਵਾਈਟ ਗਿਆ, ਆਹ ਜਿਹੜਾ ਬਾਹਰਲੀਆਂ ਵਿਦੇਸ਼ਾਂ ਦੇ ਉੱਤੋਂ ਲੋਨ ਲਿੱਤਾ ਗਿਆ, ਬਾਅਦ 'ਚ ਲੋਨ ਜਿਹੜੇ ਮਾਫ ਕਰਾਏ ਗਏ, ਯਾਨੀ ਵਾਇਆ ਪੈਸਾ ਘੁਮਾ ਕੇ ਲਿਆਂਦਾ ਗਿਆ, ਗਿਲਕੋ ਵਾਲਿਆਂ ਕੋਲੋਂ ਕਿੰਨਾ ਪੈਸਾ ਲਿੱਤਾ ਗਿਆ, ਇਹ ਸਾਰਾ ਕੁਝ ਔਨ ਰਿਕਾਰਡ ਆ ਚੁੱਕਾ ਹੋਇਆ। ਲੇਕਿਨ ਵਿਜੀਲੈਂਸ ਜਿਹੜੀ ਆ ਹਜੇ ਵੀ ਤਫਤੀਸ਼ ਜਿਹੜੀ ਆ ਉਹਨਾਂ ਨੇ ਜਾਰੀ ਰੱਖੀ ਹੋਈ ਹੈ ਔਰ ਉਸੇ ਕਰਕੇ ਵਿਜੀਲੈਂਸ ਨੇ ਹਜੇ ਜਵਾਬ ਦੇ ਵਿੱਚ ਸਮੇਂ ਮੰਗਿਆ ਕਿ ਸਾਨੂੰ ਕੁਝ ਵਕਤ ਦਿਓ ਤਾਂ ਕਿ ਅਸੀਂ ਇਹਦਾ ਜਵਾਬ ਦਾਵਾ ਫਾਈਲ ਕਰ ਸਕੀਏ, ਕਿੰਨੀਆਂ ਵਿਟਨੈਸ ਹੈਗੀਆਂ, ਕਿ ਵਿਟਨੈਸ ਨੂੰ, ਗਵਾਹਾਂ ਨੂੰ ਬਿਕਰਮ ਮਜੀਠੀਆ ਜ਼ਮਾਨਤ ਤੋਂ ਬਾਅਦ ਪ੍ਰਭਾਵਿਤ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਕੀ ਕੀ ਫਾਇਦਾ ਹੋ ਸਕਦਾ, ਕੀ ਕੀ ਨੁਕਸਾਨ ਹੋ ਸਕਦਾ। ਉਹ ਸਾਰੀਆਂ ਚੀਜ਼ਾਂ ਨੂੰ ਕਨਕਲੂਡ ਕਰਕੇ ਹਜੇ 29 ਤਰੀਕ ਨੂੰ ਵਿਜੀਲੈਂਸ ਜਿਹੜਾ ਇੱਕ ਜਵਾਬ ਦੇਵੇਗੀ ਔਰ ਉਸ ਤੋਂ ਬਾਅਦ ਅੱਗੇ ਜੇ ਲੱਗੇਗਾ ਕਿ ਜੱਜ ਸਾਹਿਬ ਨੂੰ, ਅਦਾਲਤ ਨੂੰ ਕਿ ਨਹੀਂ, ਇਹ ਜਿਹੜੇ ਫੈਕਟ ਹੈਗੇ ਆ ਬਈ ਇਹਨਾਂ ਨਾਲ ਮੈਂ ਸਹਿਮਤ ਨਹੀਂ ਆ, ਤੇ ਉਹਨਾਂ ਨੂੰ ਬਿਕਰਮ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਜਾਏਗੀ। ਅਗਰ ਲੱਗੇਗਾ ਕਿ ਨਹੀਂ, ਵਾਕਈ ਬਿਕਰਮ ਮਜੀਠੀਆ ਇਨਵੈਸਟੀਗੇਸ਼ਨ ਦੇ ਵਿੱਚ ਦਖਲਅੰਦਾਜ਼ੀ ਕਰ ਸਕਦੇ ਆ, ਜਿਹੜੀ ਤਫਤੀਸ਼ ਚੱਲ ਰਹੀ ਹੈ ਕੇਸ ਦੀ, ਪਰਿਵਾਰਕ ਸਦੱਸਿਆਂ ਦੇ ਖਿਲਾਫ ਚੱਲ ਰਹੀ ਹੈ, ਉਹਦੇ ਦਖਲਅੰਦਾਜ਼ੀ ਕਰ ਸਕਦੇ ਆ, ਤੇ ਫਿਰ ਮੈਨੂੰ ਲੱਗਦਾ ਬਿਕਰਮ ਮਜੀਠੀਆ ਨੂੰ ਹਜੇ ਬੇਲ ਨਹੀਂ ਵੀ ਦਿੱਤੀ ਜਾ ਸਕਦੀ। ਇਹ ਕੋਰਟ ਦਾ ਆਪਣਾ ਅਧਿਕਾਰ ਹੈ, ਲੇਕਿਨ ਉਹਨਾਂ ਨੇ ਪਰਿਸਥਿਤੀਆਂ ਨੂੰ ਤੇ ਤੱਥਾਂ ਨੂੰ ਜਿਹੜਾ ਉਹ ਮੁੱਖ ਰੱਖਣਾ ਹੁੰਦਾ, ਲਾ ਪੁਆਇੰਟ ਤੇ ਗੱਲ ਕਰਨੀ ਹੁੰਦੀ ਹੈ। ਇਸ ਕਰਕੇ ਹਜੇ 29 ਤਰੀਕ ਪਈ ਹੈ ਤੇ ਉਸ ਤੋਂ ਬਾਅਦ ਅਗਲਾ ਫੈਸਲਾ ਹੋਵੇਗਾ।
ਡਾਕਟਰ ਸਾਹਿਬ, ਸਵਾਲ ਇਹੀ ਹੈ ਔਰ ਅਰਸ਼ਦੀਪ ਕਲੇਰ ਵੀ ਇਹੀ ਗੱਲ ਚੁੱਕਦੇ ਨਜ਼ਰ ਆ ਰਹੇ ਹੈ, ਤੇ 40,000 ਪੰਨਿਆਂ ਦਾ ਚਲਾਨ ਪੇਸ਼ ਕਰ ਦਿੱਤਾ ਗਿਆ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਵਿਜੀਲੈਂਸ ਅਜੇ ਵੀ ਆਪਣਾ ਜਵਾਬ ਦਾਇਰ ਕਿਉਂ ਨਹੀਂ ਕਰ ਪਾ ਰਹੀ? ਸਵਾਲ ਇਹੀ ਹੈ।
ਦੇਖੋ, ਗੱਲ ਇੱਦਾਂ ਹੈ ਕਿ ਜਿਹੜਾ ਤੁਸੀਂ ਮੌਜੂਦਾ ਦੌਰ ਦੇਖਿਆ, ਇੱਕ ਤਾਂ ਵਿਜੀਲੈਂਸ ਦੀ ਤਫਤੀਸ਼ ਹਜੇ ਦਾ ਦਾਇਰਾ ਵਧਿਆ ਹੋਇਆ। ਵਿਜੀਲੈਂਸ ਦੀ ਤਫਤੀਸ਼ ਦੇ ਦਾਇਰੇ ਦੇ ਵਿੱਚ ਗਜਪਤ ਸਿੰਘ ਗਰੇਵਾਲ, ਜਿਹੜੇ ਕਿ ਬਿਕਰਮ ਮਜੀਠੀਆ ਦੇ ਸਾਲਾ ਸਾਹਿਬ ਨੇ, ਔਰ ਬਿਕਰਮ ਮਜੀਠੀਆ ਦੀ ਘਰਵਾਲੀ ਜਿਹੜੀ ਬੀਬੀ ਗਰਨੀਵ ਕੌਰ ਮਜੀਠੀਆ, ਇਹਨਾਂ ਦੇ ਖਿਲਾਫ ਜਾਂਚ ਚੱਲ ਰਹੀ ਹੈ। ਠੀਕ ਆ, ਅੱਗੇ ਸੰਮਨ ਦਿੱਤੇ ਸੀ, ਬਾਅਦ ਦੇ ਵਿੱਚ ਹਜੇ ਉਹਨਾਂ ਨੂੰ ਤਫਤੀਸ਼ ਲਈ ਬੁਲਾਇਆ ਨਹੀਂ ਗਿਆ, ਲੇਕਿਨ ਜਿਹੜੀਆਂ ਜਾਂਚ ਦਾ ਦਾਇਰਾ ਹੈ ਵਿਜੀਲੈਂਸ ਨੇ ਉਹਨੂੰ ਵਧਾਇਆ ਔਰ ਇਹਨਾਂ ਦੇ ਪਰਿਵਾਰ ਦੇ ਸਦੱਸਿਆਂ ਦੀ, ਇਹਨਾਂ ਦੇ ਬੈਂਕ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਦੇ ਖਾਤਿਆਂ ਦੀ ਉਹ ਤਹਿਕੀਕਾਤ ਚੱਲ ਰਹੀ ਹੈ। ਤੇ ਵਿਜੀਲੈਂਸ ਇਸ ਕਰਕੇ ਸਮਾਂ ਮੰਗ ਰਹੀ ਹੈ ਕਿ ਸਾਡੀ ਇਹ ਤਹਿਕੀਕਾਤ ਇਹਨਾਂ ਦੇ ਪਰਿਵਾਰ ਵਾਲਿਆਂ ਦੇ ਖਿਲਾਫ ਪੂਰੀ ਹੋ ਜਾਵੇ। ਜੇ ਉਹ ਠੀਕ ਹੈ ਤੇ ਠੀਕ ਹੈ, ਜੇ ਨਿਰਦੋਸ਼ ਹੈ ਤੇ ਫਿਰ ਆਪਾਂ ਕਨਕਲੂਡ ਕਰ ਦਈਏ ਕਿ ਇਹਨਾਂ ਦਾ ਕੋਈ ਰੋਲ ਨਹੀਂ ਹੈਗਾ। ਇਹ ਜਿਹੜੇ ਬੈਂਕ ਖਾਤਿਆਂ 'ਚ ਪੈਸੇ ਹੈਗੇ ਆ, ਇਹ ਬਿਕਰਮ ਮਜੀਠੀਆ ਵੱਲੋਂ ਹੀ ਘੁਮਾ ਕੇ ਕਢਵਾਏ ਗਏ ਆ, ਇਹਨਾਂ ਨੂੰ ਜਿਹੜਾ ਇਹਨਾਂ ਦੀ ਇਹ ਨੌਲੇਜ ਦੇ ਵਿੱਚ ਨਹੀਂ ਰੱਖਿਆ ਗਿਆ, ਇਹਨਾਂ ਕੋਲੋਂ ਸਾਈਨ ਕਰਵਾ। ਹੁਣ ਹੁੰਦਾ ਵੀ ਅਨਮੂਨਨ ਯਾਰ, ਦੇਖੋ ਆਪਾਂ ਵੀ ਸਾਹਿਬ ਸਿੰਘ ਜੀ ਇਸ ਸਮਾਜ 'ਚ ਰਹਿੰਦੇ ਹਾਂ, ਕਈ ਵਾਰ ਕੀ ਹੁੰਦਾ ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਜਾਂ ਜਦੋਂ ਅਸੀਂ ਪਾਵਰਫੁਲ ਹੁੰਦੇ ਹਾਂ ਆਪਣੇ ਪਰਿਵਾਰ ਦੇ ਸਦੱਸਿਆਂ ਕੋਲ ਸਾਈਨ ਕਰਾ ਲੈਂਦੇ, ਇੱਥੇ ਕਾਗਜ਼ 'ਤੇ ਸਾਈਨ ਕਰਾ ਲਓ, ਤੇ ਕੋਈ ਪੜ੍ਹਦਾ ਨਹੀਂ ਹੈਗਾ, ਕੋਈ ਜ਼ਿਆਦਾ ਨਹੀਂ ਲੋਕ ਪੜ੍ਹਦੇ ਬਰੀਕੀ ਨਾਲ। ਹੁਣ ਤੁਸੀਂ ਆਪਣੇ ਮਦਰ ਕੋਲੋਂ ਸਾਈਨ ਕਰਾਉਣੇ ਆ ਜਾਂ ਵਾਈਫ ਤੋਂ ਕਰਾਉਣੇ ਆ, ਉਹ ਇੰਨੀ ਛੇਤੀ ਕਾਗਜ਼ਾਂ ਦੀ ਘੋਖ ਨਹੀਂ ਕਰਦੇ। ਇਸ ਕਰਕੇ ਜਦੋਂ ਖਾਸ ਕਰਕੇ ਤੁਸੀਂ ਮੰਤਰੀ ਹੋਵੋ, ਪਤਾ ਹੋਵੇ ਕਿ ਸਰਕਾਰ ਤਾਂ ਸਾਰੀ ਇਹਨਾਂ ਦੀ ਹੈ, ਫਿਰ ਬੰਦਾ ਹੱਥ ਅੱਖਾਂ ਬੰਦ ਕਰਕੇ ਸਾਈਨ ਕਰ ਦਿੰਦਾ, ਰਿਸ਼ਤੇਦਾਰ ਵੀ ਕਰ ਦਿੰਦੇ ਆ। ਅਸੀਂ ਤਾਂ ਇੰਸ਼ੋਰੈਂਸ ਵਾਲੇ ਵੀ ਕਰਾਉਣ ਆਉਣ, ਬੈਂਕ ਖਾਤਾ ਖੁਲ੍ਹਾਉਣ ਵਾਲੇ ਆਉਣ, ਅਸੀਂ ਕਦੀ ਉਹ ਫਾਰਮ ਨਹੀਂ ਭਰਦੇ ਪੂਰੇ, ਉੱਦਾਂ ਹੀ ਸਾਈਨ ਕਰ ਦਿੰਦੇ ਹਾਂ। ਇਸ ਕਰਕੇ ਇਸ ਚੀਜ਼ਾਂ ਦੇ ਉੱਤੇ ਜਿਹੜੀ ਹੈ ਜਾਂਚ ਚੱਲ ਰਹੀ ਹੈ। ਜੇ ਤਾਂ ਵਿਜੀਲੈਂਸ ਬਿਊਰੋ ਨੂੰ ਲੱਗੇਗਾ ਕਿ ਇਹ ਗਲਤ ਕੀਤਾ ਗਿਆ ਬਿਕਰਮ ਮਜੀਠੀਆ ਵੱਲੋਂ, ਫਿਰ ਉਹ ਚਲਾਨ ਉਸੇ ਹਿਸਾਬ ਨਾਲ ਅਮੈਂਡ ਕਰਕੇ ਸਪਲੀਮੈਂਟਰੀ ਚਲਾਨ ਉਹਦਾ ਦੇਣਗੇ। ਜੇ ਲੱਗੇਗਾ ਕੋਈ ਇਹਨਾਂ ਚੋਂ ਦੋਸ਼ੀ ਹੈਗਾ, ਫਿਰ ਉਹਦਾ ਇੱਕ ਅਲੱਗ ਚਲਾਨ ਬਣਾ ਕੇ ਉਹਨਾਂ ਦਾ ਦਿੱਤਾ ਜਾਵੇਗਾ ਕਿ ਇਹਦੇ ਵਿੱਚ ਇਹਦੇ ਤੋਂ ਵੀ ਦੋਸ਼ ਸਾਬਤ ਹੁੰਦੇ ਆ। ਸੋ ਇਸ ਕਰਕੇ ਜੋ ਵਿਜੀਲੈਂਸ ਬਿਊਰੋ ਦੇ ਤੋਂ ਮੈਨੂੰ ਲੱਗ ਰਿਹਾ, ਮੈਂ ਸਮਝ ਰਿਹਾ ਕਿ ਉਹ ਜਾਂਚ ਉਹਨਾਂ ਦੀ ਜਿਹੜੀ ਚੱਲ ਰਹੀ ਹੈ, ਤਹਿਕੀਕਾਤ ਚੱਲ ਰਹੀ ਹੈ ਪਰਿਵਾਰ ਦੇ ਸਦੱਸਿਆਂ ਦੇ ਖਿਲਾਫ, ਮੈਂਬਰਾਂ ਦੇ ਖਿਲਾਫ, ਉਹ ਪ੍ਰਭਾਵਿਤ ਨਾ ਹੋਵੇ, ਇਸੇ ਕਰਕੇ ਉਹਨਾਂ ਵੱਲੋਂ ਜਿਹੜਾ ਵਾ ਉਹਨੂੰ ਹਜੇ ਉਹਦੀ ਆਬਜੈਕਸ਼ਨ ਕੀਤੀ ਗਈ ਹੈ ਹਾਈ ਕੋਰਟ ਦੇ ਵਿੱਚ। ਆਬਜੈਕਸ਼ਨ ਕਾਹਦਾ? ਜਵਾਬ ਦਾਵਾ ਫਾਈਲ ਨਹੀਂ ਕੀਤਾ ਗਿਆ।
ਠੀਕ। ਡਾਕਟਰ ਸਾਹਿਬ, ਹੁਣ aam admi party ਤੇ ਆਉਣਾ ਚਾਹੁੰਦਾ ਕਿਉਂਕਿ ਕੁਝ ਐਮਐਲਏਜ਼ ਦਾ ਜ਼ਿਕਰ ਹੋਇਆ, ਉਹਨਾਂ ਦੇ ਸਾਈਨ ਫੋਰਜ ਕਰਨ ਦਾ ਜ਼ਿਕਰ ਹੋਇਆ, ਫੋਰਜਰੀ ਦੇ ਇਲਜ਼ਾਮ ਲੱਗੇ। ਨਵਨੀਤ ਚਤੁਰਵੇਦੀ ਜੇਜੇਪੀ ਰਾਜਸਥਾਨ ਤੋਂ, ਐਡਾ ਵੱਡਾ ਹੰਗਾਮਾ ਹੋ ਗਿਆ, ਘਪਲਾ ਹੋ ਗਿਆ ਔਰ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਆਪਣੇ ਇਤਿਹਾਸ ਦੇ ਵਿੱਚ ਜਿੰਨੀ ਕੁ ਦੇਰ ਮੈਨੂੰ ਪੱਤਰਕਾਰਤਾ ਕਰਦੇ ਹੋ ਗਈ, ਇਹ ਪਹਿਲਾ ਮਾਮਲਾ ਹੋਏਗਾ ਕਿ ਕਿਸੇ ਰਾਜ ਸਭਾ ਦੇ ਉਮੀਦਵਾਰ ਨੇ 10 ਐਮਐਲਏਆਂ ਦੇ ਫੇਕ ਹੀ ਸਿਗਨੇਚਰ ਕਰ ਛੱਡੇ, ਜਦ ਕਿ ਉਹਨੂੰ ਪਤਾ ਵੀ ਹੈ ਕਿ ਇਹ ਸਿਗਨੇਚਰ ਜੱਗ ਜ਼ਾਹਰ ਹੋ ਜਾਣੇ ਆ। aam admi party ਵੀ ਇੱਕ ਡਿਸਪਲਿਨਡ ਪਾਰਟੀ ਹੈ। ਜੇ ਉੱਥੇ 10 ਐਮਐਲਏ ਦੇ ਸਿਗਨੇਚਰ ਕਰਕੇ ਉਹਨੇ ਜਦੋਂ ਨਾਮਾਂਕਨ ਦਾਖਲ ਕੀਤਾ, ਉਸੇ ਦਿਨ ਦਾ ਰੌਲਾ ਪੈ ਗਿਆ ਵੀ ਕਿਹੜੇ 10 ਐਮਐਲਏ aam admi party ਦੇ ਬਾਗੀ ਹੋ ਗਏ। ਬਹੁਤ ਲੰਬੇ ਚੌੜੇ ਉਹਦੇ ਤੇ ਟਾਕ ਸ਼ੋਅ ਹੋਣ ਲੱਗ ਪਏ, 10 ਐਮਐਲਏ ਪਾਰਟੀ ਛੱਡ ਰਹੇ ਨੇ, ਭੱਜ ਗਏ ਨੇ, ਉਹ ਤਾਂ aam admi party ਦੇ ਖਿਲਾਫ ਹੋ ਗਏ ਨੇ। ਅੱਛਾ, ਇਹਦੇ ਨਾਲ aam admi party ਵੀ ਚੁਕੰਨੀ ਹੋ ਗਈ। ਹੁਣ ਜਦੋਂ ਨਾਮ ਪੜ੍ਹੋ ਤੇ ਨਾਮ ਤਾਂ ਵਿੱਚੋਂ 3-4 ਤਾਂ ਉਹ ਹੈ ਜਿਹੜੇ ਦਿੱਲੀ ਵਾਲਿਆਂ ਨਾਲ ਪਹਿਲਾਂ ਹੀ ਜਿਨ੍ਹਾਂ ਦੀ 751 ਚੱਲਦੀ ਪਈ ਹੈ। ਮੰਨ ਲਓ ਜੇ ਰਮਨ ਅਰੋੜਾ ਹੈਗੇ, ਹੁਣ ਜੇਲ੍ਹ ਚੋਂ ਬਾਹਰ ਆਏ ਨੇ, ਉਹਨਾਂ ਦਾ ਨਾਮ ਹੈ, ਉਹਨਾਂ ਦੇ ਸਾਈਨ ਕੀਤੇ ਹੋਏ ਆ। ਕੁੰਵਰ ਵਿਜੇ ਪ੍ਰਤਾਪ ਹੈ, ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕੀਤਾ ਹੋਇਆ, ਉਹਨਾਂ ਦਾ ਨਾਮ ਹੈਗਾ, ਕੁੰਵਰ ਵਿਜੇ ਪ੍ਰਤਾਪ ਦੇ ਸਾਈਨ ਆ। ਹੁਣ ਮੈਂ ਕੁੰਵਰ ਵਿਜੇ ਪ੍ਰਤਾਪ ਤਾਂ ਇਹੋ ਜਿਹਾ ਹੈ ਨਹੀਂਗਾ ਕਿ ਉਹ ਕਿਸੇ ਦੇ ਕਹੇ ਤੇ ਸਾਈਨ ਕਰਦੇ ਅੱਖਾਂ ਬੰਦ ਕਰਕੇ, ਤੇ ਉਹਨੇ ਤਾਂ ਸਾਫ਼, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਸਾਫ਼ ਹੀ ਕਰ ਛੱਡਿਆ ਕਿ ਮੇਰੇ ਤਾਂ ਸਿਗਨੇਚਰ ਹੀ ਹੈ ਨਹੀਂ ਗੇ। ਅੱਛਾ, ਫਿਰ ਤੀਜਾ ਫੌਜਾ ਸਿੰਘ ਸਰਹਾਲੀ ਹੈ, ਜਿਨ੍ਹਾਂ ਨੂੰ ਮੰਤਰੀ ਦੀ ਕੁਰਸੀ ਤੋਂ ਲਾਹ ਦਿੱਤਾ ਗਿਆ। ਅੱਛਾ, ਸਭ ਨੂੰ ਲੱਗਦਾ ਸੀ ਕਿ ਫੌਜਾ ਸਿੰਘ ਸਰਹਾਲੀ ਵੀ ਪਰੇਸ਼ਾਨ ਹੈਗਾ। ਤੇ ਚੌਥਾ ਵਿਜੇ ਸਿੰਗਲਾ ਹੈਗੇ ਆ, ਜਿਹੜੇ ਪੰਜਾਬ ਦੇ ਹੈਲਥ ਮਿਨਿਸਟਰ ਸੀ, ਜਿਨ੍ਹਾਂ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਸੀ, ਉਹਨਾਂ ਦੇ ਸਾਈਨ ਕੀਤੇ ਹੋਏ। ਲਾਡੀ ਢੌਸ ਦੇ ਹੈਗੇ ਆ, ਹੋਰ ਕੁੱਲ ਮਿਲਾ ਕੇ 10 ਹੈਗੇ। ਕਿਉਂਕਿ ਜਦੋਂ ਰਾਜ ਸਭਾ ਦੇ ਵਿੱਚ ਤੁਸੀਂ ਨਾਮਾਂਕਨ ਦਾਖਲ ਕਰਨਾ, ਘੱਟੋ ਘੱਟ 10 ਐਮਐਲਏ ਤੁਹਾਡੇ ਸਪੋਰਟਰ ਹੋਣੇ ਚਾਹੀਦੇ ਆ, ਫਿਰ ਤੁਸੀਂ ਆਪਣਾ ਨਾਮਾਂਕਨ ਦਾਖਲ ਕਰ ਸਕਦੇ ਹੋ। ਮੈਨੂੰ ਤਾਂ ਇਹ ਨਹੀਂ ਸਮਝ ਆਈ ਬਈ ਨਵੀਨ ਚਤੁਰਵੇਦੀ ਜਿਹੜੇ ਜੈਪੁਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਏਡਾ ਵੱਡਾ ਕਦਮ ਕਿਵੇਂ ਚੁੱਕ ਲਿਆ ਕਿ ਮੈਂ 10 ਐਮਐਲਏ ਦੇ ਸਿਗਨੇਚਰ ਕਰਕੇ ਤੇ ਮੈਂ ਫਾਈਲ ਕਰ ਆਵਾਂ ਜਾ ਕੇ ਨਾਮਾਂਕਨ। ਬਈ ਉਹ ਤਾਂ ਅੱਧੇ ਘੰਟੇ 'ਚ ਖੁੱਲ੍ਹ ਹੀ ਜਾਣਾ ਰਿਟਰਨਿੰਗ ਅਫਸਰ ਕੋਲ, ਉਹ ਤਾਂ ਗੱਲ ਬਾਹਰ ਆ ਹੀ ਜਾਣੀ ਹੈ ਬਈ ਇਹ 10 ਐਮਐਲਏ ਨੇ ਸਾਈਨ ਕੀਤੇ। ਹੁਣ ਉਹ ਦਸੋਂ ਐਮਐਲਏ ਮੁਕਰ ਗਏ। ਮੁਕਰ ਗਏ ਕਾਹਦੇ? ਕਿ ਉਹਨਾਂ ਨੇ ਸਾਫ਼ ਹੀ ਕਹਿ ਛੱਡਿਆ ਵੀ ਸਾਡੇ ਤਾਂ ਸਾਈਨ ਹੀ ਹੈ ਨੇ ਜੀ, ਇਹ ਤਾਂ ਫੇਕ ਸਾਈਨ ਸਿਗਨੇਚਰ ਹੈ। ਹੁਣ ਉਹਦੇ ਉੱਤੇ ਮੁਕੱਦਮੇ ਦਰਜ ਹੋ ਗਏ ਨੇ। ਪਰ ਮੈਨੂੰ ਲੱਗਦਾ ਕਿ ਨਵੀਨ ਚਤੁਰਵੇਦੀ ਜਿਹੜਾ ਵਾ, ਉਹ ਜਿਹੜਾ ਵਾ ਆਪਣੇ ਆਪ ਨੂੰ ਹਾਈਕ ਲੈ ਗਿਆ ਪੂਰੇ ਦੇਸ਼ ਦੇ ਵਿੱਚ। ਜਿਹਨੂੰ ਕੋਈ ਜਾਣਦਾ ਨਹੀਂ ਸੀ, ਪਛਾਣਦਾ ਨਹੀਂ ਸੀ, ਉਹਦੇ ਬਾਰੇ ਤੁਸੀਂ ਤੇ ਮੈਂ ਜ਼ਿਕਰ ਕਰਦੇ ਪਏ ਆ। ਮੈਨੂੰ ਲੱਗਦਾ ਕਈ ਵਾਰ ਕੀ ਕਰਦੇ ਆ ਲੋਕ, ਇਦਾਂ ਦਾ ਕਰਮ ਕਰਦੇ ਆ ਵੀ ਮੈਂ ਪਪੂਲਰ ਹੋ ਜਾ, ਮੇਰੀ ਪਪੂਲੈਰਿਟੀ ਵੱਧ ਜੇ, ਮੈਨੂੰ ਲੋਕਾਂ ਦੇ ਵਿੱਚ ਮੇਰਾ ਨਾਮ ਹੋ ਜੇ। ਅੱਜ ਸਾਰੇ ਪੰਜਾਬ 'ਚ ਕੀ ਦੇਸ਼ 'ਚ ਉਹਦਾ ਨਾਮ ਵੱਜਣ ਲੱਗ ਪਿਆ ਚੈਨਲਾਂ ਦੇ ਉੱਤੇ ਕਿ ਨਵੀਨ ਚਤੁਰਵੇਦੀ ਕੋਈ ਜੈਪੁਰ ਦਾ ਹੈਗਾ ਜਿਹੜਾ 10 ਐਮਐਲਏ ਦੇ ਸਾਈਨ ਕਰਕੇ ਰਾਜ ਸਭਾ ਦੇ ਵਿੱਚ ਜਾ ਕੇ ਉਮੀਦਵਾਰੀ ਦਾਖਲ ਕਰ ਆਇਆ। ਸੋ ਇਸ ਕਰਕੇ aam admi party ਦੀ ਸਰਕਾਰ ਵੱਲੋਂ FIR ਦਰਜ ਕਰਾਈ ਗਈ ਆ। ਦਸੋਂ ਦੇ ਦਸੋਂ ਐਮਐਲਏ ਜਿਹੜੇ ਆ, ਉਹਨਾਂ ਨੇ ਲਗਾਤਾਰ ਆਪਣੇ ਜਿਹੜੇ ਆ ਉਹ ਰਿਲੀਜ਼ ਕੀਤੇ ਆ, ਆਪਣੇ ਲੈਟਰ ਨੂੰ ਰਿਲੀਜ਼ ਕੀਤਾ ਜਿਹੜਾ ਉਹਨਾਂ ਨੇ ਲਿਖਿਆ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਸਾਡੇ ਸਿਗਨੇਚਰ ਨਹੀਂ ਹੈਗੇ। ਹਾਂ, ਹੁਣ ਇਲੈਕਸ਼ਨ ਕਮਿਸ਼ਨ ਨੇ ਕਾਗਜ਼ ਲੀਕ ਕਰਤਾ। ਨਵੀਨ ਚਤੁਰਵੇਦੀ ਦਾ ਆਫੀਸ਼ੀਅਲੀ ਸਟੇਟਮੈਂਟ ਆਇਆ ਕਿ ਮੇਰਾ ਇਹ ਕਾਗਜ਼ ਕਿਵੇਂ ਲੀਕ ਕਰ ਸਕਦੇ ਆ, ਇਹਨਾਂ ਕੋਲ ਕੀ ਅਥਾਰਟੀ ਹੈਗੀ ਆ, ਮੈਂ ਇਲੈਕਸ਼ਨ ਕਮਿਸ਼ਨ ਕੋਲ ਜਾਊਂਗਾ। ਦੂਜਾ ਉਹ ਕਹਿੰਦੇ ਵੀ ਮੇਰਾ ਕੇਸ, ਜਿਹੜੀ ਇੱਕ ਇਲੈਕਸ਼ਨ ਕਮਿਸ਼ਨ ਹੈ ਸੰਵਿਧਾਨਿਕ ਸੰਸਥਾ, ਇਹ ਆਪ ਕੋਰਟ ਹੈ, ਇਹ ਲੋਕਲ ਪੁਲਿਸ ਵਿੱਚ ਕਿਵੇਂ ਇਨਵੋਲਵ ਹੋ ਸਕਦੀ ਹੈ, ਇਹ ਕੌਣ ਹੋ ਸਕਦੇ ਆ? ਮੇਰੇ ਡਾਕੂਮੈਂਟ ਇਲੈਕਸ਼ਨ ਕਮਿਸ਼ਨ ਕੋਲ ਹੈ, ਇਲੈਕਸ਼ਨ ਕਮਿਸ਼ਨ ਇਸ ਡਾਕੂਮੈਂਟ ਨੂੰ ਵੈਰੀਫਾਈ ਕਰੇ ਕਿ ਗਲਤ ਹੈ ਕਿ ਸਹੀ ਹੈ, ਉਹ ਕੰਮ ਕਰੇ। ਉਹ ਆਪ ਕਨਸਟੀਟਿਊਸ਼ਨਲ ਪੋਸਟ ਹੈ, ਉਹ ਲੋਕਲ ਪੁਲਿਸ ਕੋਲ ਜਾ ਨਹੀਂ ਸਕਦੀ। ਮੈਨੂੰ ਲੱਗਦਾ ਹੁਣ ਉਹਨੇ ਇਹ ਵੀ ਨਾਲ ਇੱਕ ਦਾਅਵਾ ਕਰਤਾ ਕਿ ਮੇਰੇ ਕੋਲ ਤਾਂ 50-60 ਐਮਐਲਏ aam admi party ਦੇ ਜਿਹੜੇ ਆ ਨਾਰਾਜ਼ ਬੈਠੇ, ਉਹ ਮੇਰੇ ਨਾਲ ਹੈ। ਪਰ ਮੈਂ ਜਿਵੇਂ ਕਿ ਸਮਝਦਾ ਉਹ ਹੀ ਹਾਈਕ ਲੈਣ ਲਈ ਰੌਲਾ ਜਾਂ ਉਸ ਨਵੀਨ ਚਤੁਰਵੇਦੀ ਨੇ ਪਾ ਲਿਆ ਤਾਂ ਕਿ ਮੇਰਾ ਦੇਸ਼ ਦੇ ਵਿੱਚ ਨਾਮ ਹੋ ਜੇ, ਕਿ ਲੋਕ ਮੇਰੇ ਬਾਰੇ ਪੁੱਛਣ ਲੱਗ ਪੈਣ, ਇਹ ਹੈ ਕੌਣ ਹੈ ਨਵੀਨ ਚਤੁਰਵੇਦੀ ਜਿਹੜਾ ਇਦਾਂ ਦਾ ਕੰਮ ਕਰ ਗਿਆ।
ਡਾਕਟਰ ਸਾਹਿਬ, ਇਹ ਗੱਲ ਇੰਨੀ ਛੋਟੀ ਨਹੀਂ ਲੱਗਦੀ, ਮਤਲਬ ਐਡੇ ਵੱਡੇ ਐਮਐਲਏਜ਼, ਐਡੀ ਵੱਡੀ ਪਾਰਟੀ, ਉਹਦੇ ਐਮਐਲਏਜ਼ ਦਾ ਨਾਮ ਲੈ ਲੈਣਾ, ਸਾਈਨ ਕਰ ਦੇਣਾ, ਫੋਰਜਰੀ ਕਰ ਦੇਣਾ ਔਰ ਆਪਣੇ ਆਪ ਨੂੰ ਰਾਜ ਸਭਾ ਦਾ ਕੈਂਡੀਡੇਟ ਦੱਸਣਾ, ਇਹ ਕੋਈ ਮੈਨੀਪੂਲੇਸ਼ਨ ਤਾਂ ਨਹੀਂ ਹੋ ਰਹੀ ਜੀ ਪੋਲੀਟੀਕਲ ਲੈਵਲ ਦੇ ਉੱਤੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਸਾਫ਼ ਦੱਸਾਂ, ਵਿੱਚ ਨਾ ਕੁੰਵਰ ਵਿਜੇ ਪ੍ਰਤਾਪ ਦੀ ਸ਼ਖਸੀਅਤ ਬਾਰੇ ਮੈਂ ਚੰਗੀ ਤਰ੍ਹਾਂ ਵਾਕਿਫ ਹਾਂ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨਾਲ ਮੇਰਾ ਜ਼ਿੰਦਗੀ ਦਾ ਲੰਬਾ ਦੌਰ ਬੀਤਿਆ। ਕੁੰਵਰ ਵਿਜੇ ਪ੍ਰਤਾਪ ਕਿਸੇ ਦੇ ਕਹੇ ਤੇ ਕੋਈ ਸਾਈਨ ਨਹੀਂ ਕਰ ਸਕਦਾ। ਉਹਨੂੰ ਤਾਂ ਉਹ ਜਦੋਂ ਮਹਿਕਮੇ 'ਚ ਸੀ, ਮੈਂ ਤੁਹਾਨੂੰ ਉਦੋਂ ਦੀ ਗੱਲ ਦੱਸਣ ਲੱਗਾ, ਉਹ ASP Amritsar ਸੀ ਤੇ ਉਹਨੂੰ ਉਹਨਾਂ ਦੇ ਆਈਜੀ ਨੇ ਕਿਹਾ ਕਿ ਤੁਸੀਂ ਆ ਯਾਰ ਕੇਸ ਚੋਂ ਕੱਢ ਦਿਓ, ਕਿਡਨੀ ਵਾਲੇ ਸਕੈਂਡਲ ਚੋਂ। ਉਹਨਾਂ ਨੇ ਆਪਣੇ ਆਈਜੀ ਦੇ ਖਿਲਾਫ ਹੀ ਕਾਰਵਾਈ ਕਰਤੀ। ਉਹਦੀ ਸ਼ਖਸੀਅਤ ਨੂੰ ਮੈਂ ਜਾਣਦਾ, ਉਹ ਇੰਨੀ ਛੇਤੀ ਸਾਈਨ ਨਹੀਂ ਕਰ ਸਕਦਾ ਕਿਸੇ ਦੇ ਫੋਨ ਦੇ ਉੱਤੇ ਕਹੇ ਤੇ। ਨਾਲੇ ਉਹ ਪਾਰਟੀ ਤੋਂ ਸਸਪੈਂਡ ਹੈ, ਉਹਨੇ ਪਾਰਟੀ ਤੋਂ ਲੈਣਾ ਕੀ ਹੈ, ਉਹ ਸਸਪੈਂਡ ਹੈ। ਇਸ ਕਰਕੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਹੀ ਟਾਰਗੇਟ ਕੀਤਾ ਗਿਆ ਜਿਹੜੇ ਪਾਰਟੀ ਤੋਂ ਪਰੇਸ਼ਾਨ ਸੀ, ਜਾਂ ਨਵੀਨ ਚਤੁਰਵੇਦੀ ਇੰਨਾ ਓਵਰ ਕੌਨਫੀਡੈਂਟ ਹੋ ਗਿਆ ਕਿ ਇਹ ਲੋਕ ਅੰਦਰ ਖਾਤੇ ਤਾਂ ਨਾਰਾਜ਼ ਹੀ ਹੈ, ਇਹਨਾਂ ਨੇ ਮੇਰੀ ਸਪੋਰਟ 'ਚ ਖੜੇ ਹੋ ਹੀ ਜਾਣਾ। ਠੀਕ ਹੈ ਨਾ?
ਤੇ ਇਸ ਕਰਕੇ ਇਹਦੀ ਹਜੇ ਅੰਦਰ ਪਾਰਟੀ ਦੇ ਅੰਦਰ ਹੀ ਅੰਦਰਲੇ ਪੱਧਰ ਦੇ ਉੱਤੇ ਵੀ ਇਹਦੀ ਤਹਿਕੀਕਾਤ ਚੱਲ ਰਹੀ ਹੈ, ਜਾਂਚ ਚੱਲ ਰਹੀ ਹੈ ਵੀ ਹੋਇਆ ਕਿਵੇਂ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਤਾਂ ਬਾਕੀਆਂ ਬਾਰੇ ਤਾਂ ਮੈਂ ਜ਼ਿਆਦਾ, ਕਿਉਂਕਿ ਮੇਰਾ ਜ਼ਿਆਦਾ ਰਾਬਤਾ ਰਿਹਾ ਕੁੰਵਰ ਵਿਜੇ ਪ੍ਰਤਾਪ ਨਾਲ, ਉਹ ਇੰਨੀ ਛੇਤੀ ਬਚਕਾਨਾ ਹਰਕਤ ਨਹੀਂ ਕਰ ਸਕਦੇ ਕਿ ਮੈਂ ਸਾਈਨ ਕਰ ਦੇਵਾਂ, ਮੈਂ ਦਿੱਲੀ ਵਾਲਿਆਂ ਦਾ ਫੋਨ ਆ ਜਾਏ ਜਾਂ ਕਿਸੇ ਦਾ ਫੋਨ ਆ ਜਾਏ ਤੇ ਮੈਂ ਉਹਨਾਂ ਦੇ ਕਹੇ ਤੇ ਸਾਈਨ ਕਰਦਾ, ਇੱਦਾਂ ਨਹੀਂ ਹੈਗਾ। ਇਹ ਸਾਈਨ ਆਪ ਹੀ ਉਹਦੇ ਵੱਲੋਂ ਕੀਤੇ ਗਏ ਆ। ਹੁਣ ਉਹੀ MLAs ਨੇ ਖੜੇ ਹੋ ਕੇ FIR ਦਰਜ ਕਰਾਈਆਂ। ਕੱਲ੍ਹ ਨੂੰ ਸਿਗਨੇਚਰ ਜਿਹੜੇ ਆ ਉਹ ਫੋਰੈਂਸਿਕਸ ਲੈਬੋਰਟਰੀ 'ਚ ਵੀ ਜਾਣੇ ਤਹਿਕੀਕਾਤ ਹੋਣ ਲਈ, ਤਸਦੀਕ ਹੋਣ ਲਈ। ਜੇ ਉੱਥੇ ਸਿਗਨੇਚਰ ਗਲਤ ਹੋਣਗੇ, ਉੱਥੇ FIR prove ਹੋਏਗੀ। ਜੇ ਸਿਗਨੇਚਰ ਸਹੀ ਸਾਬਤ ਹੋ ਗਏ ਕਿ ਵਾਕਈ ਇਹਨਾਂ ਦੇ ਆ, ਫਿਰ ਇਹ ਦਸੋਂ MLA ਕਟਘਰੇ 'ਚ ਆ ਜਾਣਗੇ। ਹੁਣ FIR ਦੇ ਵਿੱਚ ਜਿਹੜਾ ਮਦਈ ਆ ਉਹਦੇ ਸਿਗਨੇਚਰ ਦਾ ਸਪੈਸੀਮਨ ਲਿੱਤਾ ਜਾਊਗਾ, ਇਹਦੇ ਨਾਲ ਮਿਲਾਨ ਕੀਤਾ ਜਾਊਗਾ ਫੋਰੈਂਸਿਕ ਲੈਬੋਰਟਰੀ ਤੋਂ। ਉਹ ਜੇ ਉਹ ਲੈਬੋਰਟਰੀ ਦੀ ਰਿਪੋਰਟਸ ਹੀ ਕਲੀਅਰ ਆ ਗਈਆਂ ਕਿ ਸਾਈਨ ਹੀ ਹੈ ਨਹੀਂ ਇਹਨਾਂ ਦੇ, ਤੇ ਫਿਰ ਆਪੇ ਉਹ ਭੁਗਤੇਗਾ ਨਵੀਨ ਚਤੁਰਵੇਦੀ। ਲੇਕਿਨ ਜੋ ਮੈਨੂੰ ਲੱਗਦਾ, MLA ਸਾਰੇ ਸੂਝਵਾਨ ਨੇ। ਰਮਨ ਅਰੋੜਾ ਹੁਣੇ ਜੇਲ੍ਹ ਚੋਂ ਆਏ ਨੇ, ਉਹ ਹਜੇ ਵੀ ਆਪਣੇ ਆਪ ਨੂੰ ਬੜਾ ਕੰਟਰੋਲ ਤੇ ਸੰਯਮ ਬਣਾ ਕੇ ਚੱਲ ਰਹੇ ਨੇ। ਨਾ ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੋਏ ਨੇ ਆ ਕੇ, ਨਾ ਉਹ ਕਿਸੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ। ਉਹ ਇੰਨੀ ਛੇਤੀ ਕੰਟਰਾਵਰਸੀ 'ਚ ਫਸਣ ਵਾਲੇ ਨਹੀਂ ਹੈਗੇ ਕਿ ਪਾਰਟੀ ਨਾਲ ਬਗਾਵਤ ਕਰਦੇ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਚੰਡੀਗੜ੍ਹ ਪੁਲਿਸ ਨੇ ਕਹਿੰਦੇ ਪ੍ਰੋਟੈਕਸ਼ਨ ਦੇ ਦਿੱਤੀ ਹੈ, ਬੜੀਆਂ ਸੁਰਖੀਆਂ ਦੇ ਵਿੱਚ ਇਹ ਪੜ੍ਹਨ ਨੂੰ ਮਿਲਦਾ ਪਿਆ, ਔਰ ਰੋਪੜ ਪੁਲਿਸ ਕਹਿੰਦੇ ਇਸ ਦੇ ਆਪੋਜ਼ਿਟ ਹੈਗੀ ਹੈ। ਦੋ ਪੁਲਿਸ ਇੱਕ ਦੂਸਰੇ ਦੇ ਆਹਮੋ ਸਾਹਮਣੇ ਕਿਉਂ ਹੈ?
ਦੇਖੋ, ਰਾਜ ਸਭਾ ਦੀ ਜਦੋਂ ਤੁਸੀਂ ਮੈਂਬਰ ਭਰਦੇ ਹੋ, ਰਾਜ ਸਭਾ ਦੇ ਮੈਂਬਰ ਚੰਡੀਗੜ੍ਹ ਤੋਂ ਤੁਸੀਂ ਉਹਦੀ ਨਾਮਾਂਕਣ ਭਰਨਾ। ਚੰਡੀਗੜ੍ਹ ਇੱਕ ਯੂਨੀਅਨ ਟੈਰੀਟਰੀ ਹੈ, ਯੂਨੀਅਨ ਟੈਰੀਟਰੀ ਹੈ ਜਿਹੜੀ ਕੇਂਦਰ ਸਰਕਾਰ ਦੇ ਅਧੀਨ ਹੈ, ਗਵਰਨਰ ਦਾ ਉੱਥੇ ਰਾਜ ਚੱਲਦਾ। ਉੱਥੇ ਜਦੋਂ ਤੁਸੀਂ ਕੋਈ ਕਾਗਜ਼ ਭਰੋਗੇ, by law, according to rule, according to law, ਕਾਨੂੰਨ ਦੇ ਮੁਤਾਬਕ ਸੁਰੱਖਿਆ ਤੁਹਾਨੂੰ ਚੰਡੀਗੜ੍ਹ ਪੁਲਿਸ ਨੇ ਦੇਣੀ ਦੇਣੀ ਹੈ, ਕਿਉਂਕਿ ਤੁਸੀਂ ਚੰਡੀਗੜ੍ਹ ਕਾਗਜ਼ ਭਰੇ ਆ ਤੇ ਜਦੋਂ ਤੱਕ ਚੁਣਾਵ ਦੇ ਘੋਸ਼ਿਤ ਨਹੀਂ ਹੋ ਜਾਂਦੇ, ਤੁਹਾਨੂੰ ਸੁਰੱਖਿਆ ਯਕੀਨੀ ਕਰਨਾ ਚੰਡੀਗੜ੍ਹ ਪ੍ਰਸ਼ਾਸਨ ਦਾ ਫਰਜ਼ ਹੈ। ਹੁਣ ਕੀ ਹੁੰਦਾ, ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਮੈਂਬਰ ਪਾਰਲੀਮੈਂਟ ਲੋਕ ਸਭਾ ਦੀ ਚੋਣ ਹੁੰਦੀ ਹੈ, ਚੋਣਾਂ ਦੇ ਵਿੱਚ ਕਈ ਵਾਰ ਸਾਈਕਲ ਵਾਲਾ ਜਾ ਕੇ ਇੱਕ ਕਾਗਜ਼ ਭਰ ਆਉਂਦਾ ਤੇ ਉਹਦੇ ਨਾਲ CRPF ਦੇ 12 ਜਵਾਨ ਲਾਏ ਜਾਂਦੇ ਆ। ਉਹ ਸਾਈਕਲ ਤੇ ਹੁੰਦਾ, ਪਿੱਛੇ ਜਵਾਨ ਪੈਦਲ ਹੁੰਦੇ ਆ। ਤੇ ਇਹ ਪ੍ਰੋਟੋਕੋਲ ਹੈ, ਇਹ ਪ੍ਰੋਟੋਕੋਲ ਹੈ ਕਿ ਤੁਹਾਨੂੰ ਸੁਰੱਖਿਆ ਮਿਲਣੀ ਹੀ ਮਿਲਣੀ ਹੈ। ਔਰ ਕੇਂਦਰ ਜਿਹੜਾ ਵਾ ਯੂਨੀਅਨ ਟੈਰੀਟਰੀ ਹੋਣ ਕਰਕੇ, ਕਿਉਂਕਿ ਤੁਸੀਂ ਉੱਥੇ ਦਾਖਲ ਕੀਤੇ ਆ, ਯੂਨੀਅਨ ਟੈਰੀਟਰੀ ਨੇ ਤੁਹਾਨੂੰ ਸੁਰੱਖਿਆ ਦੇਣੀ ਦੇਣੀ ਹੈ। ਪਹਿਲੀ ਗੱਲ ਇਹ ਹੈ। ਦੂਜੀ ਗੱਲ ਇਹ ਹੈਗੀ ਕਿ ਜਿਵੇਂ FIR ਦਰਜ ਹੋਈਆਂ, ਹੁਣ ਰੋਪੜ ਪੁਲਿਸ ਉਹਨੂੰ ਫੜੇਗੀ, ਕਿਉਂਕਿ ਵਿੱਚ ਨਵੀਨ ਚੱਢਾ ਵੀ ਹੈਗੇ ਐਡਵੋਕੇਟ, ਜਿਹੜੇ ਅਨੰਦਪੁਰ ਸਾਹਿਬ ਤੋਂ MLA ਨੇ, ਉਹਨਾਂ ਨੇ ਵੀ FIR ਦਰਜ ਕਰਾਈ ਆ, ਉਹਨਾਂ ਦੇ ਸਾਈਨ ਵੀ ਹੈਗੇ ਆ। ਹੁਣ ਨਵੀਨ ਰੋਪੜ ਵਾਲੀ ਪੁਲਿਸ ਜਿਹੜੀ ਆ ਉਹ ਇਹਨਾਂ ਦੀ ਫੜਨ ਗਈ ਹੋਣੀ ਆ। ਇਹਨਾਂ ਨਾਲ ਹੁਣ ਜਦੋਂ ਤੱਕ ਉਹ ਸੁਰੱਖਿਆ ਹੈਗੀ ਆ, ਉਹਨਾਂ ਨੇ ਆਪਣੇ ਸੁਰੱਖਿਆ ਦੇ ਘੇਰੇ 'ਚ ਰੱਖਣਾ। ਜਦੋਂ ਸੁਰੱਖਿਆ ਹਟੇਗੀ ਉਹਦੀ, ਤੇ ਉਦੋਂ punjab police ਦੀ ਦਖਲਅੰਦਾਜ਼ੀ ਸ਼ੁਰੂ ਹੋ ਜਾਏਗੀ। ਹਾਂ, punjab police ਪਹਿਲਾਂ ਵੀ ਅਰੈਸਟ ਕਰ ਸਕਦੀ ਹੈ, ਇਹਨਾਂ ਕੋਲ ਅਖਤਿਆਰ ਹੈ, ਇਹਨਾਂ ਕੋਲ FIR ਦਰਜ ਹੋ ਗਈ ਹੈ। ਔਰ ਜਿਹੜਾ ਇਹਦੇ ਵਿੱਚ 41 ਏ ਦਾ ਨੋਟਿਸ ਜਿਹੜਾ ਹੈ, ਉਹ ਸਮਝਣਗੇ ਕਿ ਜ਼ਰੂਰੀ ਹੈ ਦੇਣਾ, ਗ੍ਰਿਫਤਾਰੀ ਤੋਂ ਪਹਿਲਾਂ ਉਹ ਦੇ ਸਕਦੇ ਨੇ ਜਾਂ ਕਿ 41 ਤੋਂ ਬਿਨਾਂ ਗ੍ਰਿਫਤਾਰੀ ਪਾਣੀ ਆ, ਉਹ punjab police ਦਾ ਆਪਣਾ ਅਧਿਕਾਰ ਖੇਤਰ ਹੈਗਾ। ਹੁਣ ਉਹ ਜਿਹੜਾ ਉਹ ਸਿਰਫ ਉਹ ਟੈਂਪਰੇਰੀ ਆ ਉਹਦੇ ਕੋਲ ਸੁਰੱਖਿਆ, ਉਹ ਇਹ ਨਹੀਂ ਹੈਗੀ ਕਿ ਜਾਣਬੁੱਝ ਕੇ ਕਿਸੇ ਨੇ ਉਹਨੂੰ ਸੁਰੱਖਿਆ ਦਿੱਤੀ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਬਿਕਰਮ ਮਜੀਠੀਆ ਦਾ ਕੇਸ ਹੈ, ਦੂਸਰੇ ਪਾਸੇ aam admi party ਦੀ ਰਾਜ ਸਭਾ ਸੀਟ ਨੂੰ ਲੈ ਕੇ, ਨੋਮੀਨੇਸ਼ਨ ਨੂੰ ਲੈ ਕੇ ਵਿਵਾਦ ਭਖਿਆ ਹੋਇਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.